ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ। ਇਹਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਜਿਹੜੇ ਪੰਜਾਬ ਸਰਕਾਰ ਵੱਲੋਂ ਚਲਾਈ ਹੈ, ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਔਰ ਡੀਜੀਪੀ ਪੰਜਾਬ ਸਾਹਿਬ ਵੱਲੋਂ ਜਿਹੜਾ ਚਲਾਇਆ ਗਿਆ ਯੁੱਧ, ਇਹਦੇ ਵਿੱਚ ਜਿਹੜੀ ਅਸੀਂ ਕਪੂਰਥਲੇ ਪੁਲਿਸ ਵੱਲੋਂ ਪਹਿਲ ਕਦਮੀ ਕਰਦੇ ਹੋਏ ਮਾਨਯੋਗ ਗੌਰਵ ਤੂਰਾ ਜੀ ਐਸਐਸਪੀ ਕਪੂਰਥਲਾ ਦੀ ਦਿਸ਼ਾ ਨਿਰਦੇਸ਼ ਹੇਠ ਜਿਹੜੀ ਹੈਗੀ ਆ, ਸਾਡੇ ਭੁਲੱਥ ਸਬ ਡਿਵੀਜ਼ਨ ਦੇ ਡੀਐਸਪੀ ਸਾਹਿਬ ਮਨਜੀਤ ਸਿੰਘ ਔਰ ਹਾਈਟੈਕ ਨਾਕੇ ਨੇ ਔਰ ਇਹਨਾਂ ਦੇ ਨਾਲ ਸੀਆਈਏ ਟੀਮ ਨੇ ਜਿਹੜੀ ਹੈਗੀ ਆ ਬਹੁਤ ਵੱਡੀ ਇੱਕ ਪ੍ਰਾਪਤੀ ਹੈ ਹਾਸਲ ਕੀਤੀ ਹੈ। ਅਸੀਂ 1 ਕਿਲੋ 500 ਗ੍ਰਾਮ ਹੈਰੋਇਨ ਜਿਹੜੀ ਹੈਗੀ ਉਹ ਬਰਾਮਦ ਕੀਤੀ ਹੈ ਔਰ ਇਹਦੇ ਨਾਲ ਅਸੀਂ ਤਿੰਨ ਵਿਅਕਤੀ ਜਿਹੜੇ ਹੈਗੇ ਗ੍ਰਿਫਤਾਰ ਕੀਤੇ ਆ, ਜਿਹਨਾਂ ਦਾ ਨਾਮ ਦੀਪ ਸਿੰਘ ਹੈਗਾ, ਬਲਜਿੰਦਰ ਸਿੰਘ ਔਰ ਸੁਖਵਿੰਦਰ ਸਿੰਘ। ਇਹ ਤਿੰਨੇ ਜਿਹੜੇ ਦੋਸ਼ੀ ਹੈਗੇ ਨੇ ਜਲੰਧਰ ਦੇ ਰਹਿਣ ਵਾਲੇ ਨੇ ਔਰ ਇਹਨਾਂ ਦੇ ਕੋਲੋਂ ਇੱਕ ਆਲਟੋ ਕਾਰ ਜਿਹੜੀ ਹੈ ਵਾਈਟ ਕਲਰ ਅਸੀਂ ਬਰਾਮਦ ਕੀਤੀ ਹੈ ਔਰ ਇਹ ਜਿਹੜਾ ਸਾਰਾ ਜਿਹੜਾ ਇੰਸੀਡੈਂਸ ਹੈਗਾ, ਜਿਹੜਾ ਅਸੀਂ ਰਿਕਵਰੀ ਕੀਤੀ ਹੈਗੀ ਹੈ ਹਾਈਟੈਕ ਨਾਕਾ ਢਿੱਲਵਾਂ ਤੋਂ।
ਸਰ, ਇਹ 1 ਕਿਲੋ 500 ਗ੍ਰਾਮ ਜਿਹੜੀ ਹੀਰੋਇਨ ਹੈ, ਇਹ ਕਿੱਥੋਂ ਲੈ ਕੇ ਆਏ ਸੀ ਤੇ ਕਿਹਨੂੰ ਦੇਣੀ ਸੀ?
ਇਹ ਹਜੇ ਬੈਕਵਰਡ ਜਿਹੜਾ ਲਿੰਕ ਇਹਨਾਂ ਦਾ ਅੰਮ੍ਰਿਤਸਰ ਹੈਗਾ, ਬਟ ਅੱਗੇ ਜਿੱਥੇ ਲੈ ਕੇ ਜਲੰਧਰ ਲੈ ਕੇ ਜਾ ਰਹੇ ਸੀ।
ਸਰ, ਇਹਦਾ ਕਿੰਨੇ ਪਰਚੇ ਪਹਿਲਾਂ ਹੈਗੇ ਨੇ?
ਇਹਦੇ ਵਿੱਚ ਜਿਹੜਾ ਬਲਜਿੰਦਰ ਸਿੰਘ ਹੈਗਾ, ਉਹਦੇ ਤੇ ਆਲਰੇਡੀ ਦੋ ਐਨਡੀਪੀਐਸ ਐਕਟ ਦੇ ਪਹਿਲਾਂ ਵੀ ਪਰਚੇ ਹੈਗੇ ਆ ਔਰ ਇੱਕ ਮਰਡਰ ਦਾ ਪਰਚਾ।
ਤੇ ਪਹਿਲਾਂ ਵੀ ਰਿਕਵਰ ਲੈ ਕੇ ਆਏ ਆ, ਪਹਿਲਾਂ ਇਹਨਾਂ ਨੇ ਕਿਤੇ ਡਿਲੀਵਰੀ ਕੀਤੀ ਹੈ ਕੁਛ ਇੱਦਾਂ ਦਾ?
ਦੇਖੋ, ਹੁਣ ਤੱਕ ਦੀ ਜਿਹੜੀ ਇਹਨਾਂ ਦੀ ਪੁੱਛਗਿੱਛ ਆਈ ਹੈ, ਉਹਦੇ ਵਿੱਚੋਂ ਇਹਨਾਂ ਨੇ ਕਨਸਾਈਨਮੈਂਟਸ ਹੋਰ ਵੀ ਦਿੱਤੀਆਂ ਹੈਗੀਆਂ, ਉਹਦੀ ਬਰੀਕੀ ਨਾਲ ਜਿਹੜੀ ਹੈਗੀ ਦੌਰਾਨ ਪੁੱਛਗਿੱਛ।
ਪੇਸ਼ੇ ਨਾਲ ਕੀ ਕਰਦਾ ਬਲਜਿੰਦਰ ਸਿੰਘ?
ਜਿਹੜਾ ਬਲਜਿੰਦਰ ਸਿੰਘ ਹੈਗਾ, ਇਹ ਬੇਸਿਕਲੀ ਕੈਂਟਰ ਚਲਾਉਂਦਾ ਸੀਗਾ ਔਰ ਜਿਹੜਾ ਦੀਪ ਸੀਗਾ, ਇਹ ਵਿਹਲਾ ਸੀਗਾ, ਇਹਦੇ ਨਾਲ ਕੋਰੀਅਰ ਦਾ ਕੰਮ ਕਰਦਾ ਸੀਗਾ। ਇਹਨਾਂ ਦੋਨਾਂ ਦੀ ਨਾਲ ਡਰਾਈਵਰ ਸੀਗਾ।
ਸਰ, ਜਿਸ ਤਰ੍ਹਾਂ ਪਾਕਿਸਤਾਨ ਦੇ ਬਾਰਡਰ ਨਾਲ ਲੱਗਦਾ ਅੰਮ੍ਰਿਤਸਰ ਤੇ ਕੁਛ ਇਹਦੇ ਵਿੱਚ ਪਤਾ ਲੱਗਾ ਕਿ ਬਾਰਡਰੋਂ ਪਾਰ ਜਿਹੜੀ ਆ ਹੀਰੋਇਨ ਜਿਹੜੀ ਆਉਂਦੀ ਹੈ?
ਦੇਖੋ, ਇਹਦੇ ਬੈਕਵਰਡ ਲਿੰਕ ਜਿਹੜੇ ਅਸੀਂ ਜ਼ਰੂਰ ਕੱਢਾਂਗੇ, ਬਟ ਇਸ ਟਾਈਮ ਮੈਂ ਡਿਸਕਲੋਜ਼ ਨਹੀਂ ਕਰ ਪਾਵਾਂਗਾ ਪ੍ਰੈਸ ਕਾਨਫਰੰਸ, ਮੇਰੀ ਤਫਤੀਸ਼ ਪ੍ਰਭਾਵਿਤ ਹੋਏਗੀ।
ਸਰ, ਰਿਮਾਂਡ ਕਿੰਨੇ ਦਿਨ ਦਾ ਹੈਗਾ?
ਰਿਮਾਂਡ ਇਹਨਾਂ ਦਾ 2 ਦਿਨ ਦਾ ਲਿਆ, ਫਿਰ ਹੋਰ ਲੈ ਕੇ ਬਰੀਕੀ ਨਾਲ ਪੁੱਛਗਿੱਛ ਟੈਕਨੀਕਲ ਐਂਗਲ।
ਸਰ, ਜਿਹੜੀ ਕਾਰ ਆਲਟੋ, ਇਹ ਇਹਨਾਂ ਦੀ ਆਪਣੀ ਸੀਗੀ ਜਾਂ
ਡਰਾਈਵਰ ਦੀ ਆਪਣੀ ਸੀਗੀ।
ਡਰਾਈਵਰ ਦੀ ਆਪਣੀ ਸੀ। ਇਹ ਸਿਰਫ ਉਸੇ ਕੰਮ ਲਈ ਵਰਤਦੇ ਸੀ?
ਦੇਖੋ, ਹੁਣ ਇਦਾਂ ਹੀ ਕਰਦੇ ਜਿਹੜੇ ਸ਼ਾਤਰ ਹੁੰਦੇ ਨੇ, ਤਸਕਰ ਜਿਹੜੇ ਹੁੰਦੇ ਨੇ, ਹਮੇਸ਼ਾ ਗੱਡੀ ਬਦਲਦੇ ਨੇ।